ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਲਓ ਜੀ, ਅੱਜ ਤਰੀਕ ਹੋ ਗਈ ਆ 4 ਤੇ ਆਪਣਾ ਜਿਹੜਾ ਵਲੌਗ ਬਣਦਾ ਹੈਗਾ, ਮੈਂ ਸ਼ਾਇਦ 1 ਤਰੀਕ ਤੋਂ ਵਲੌਗ, 1 ਤਰੀਕ ਨੂੰ ਵਲੌਗ ਆਪਣਾ ਸ਼ਾਇਦ ਅਪਲੋਡ ਕੀਤਾ ਹੈਗਾ, ਹਨਾ। ਉਸ ਤੋਂ ਬਾਅਦ ਜਿਹੜੀ ਆਪਣੀ ਵੀਡੀਓ ਕੋਈ ਵੀ ਬਣੀ ਨਹੀਂ ਉਹ, ਕਿਉਂਕਿ ਇੱਕ ਤਾਂ ਮੀਂਹ ਪੈਂਦੇ ਰਹੇ, ਉਸ ਤੋਂ ਬਾਅਦ ਆਪਣੇ ਚਲੋ ਗੈਸਟ ਆ ਗਏ। ਮੈਂ ਨਾ ਲਾਈਵ ਵੀ ਹੋਈ ਸੀਗੀ ਇੱਕ ਦੋ ਦਿਨ ਪਹਿਲਾਂ, ਤਾਂ ਤੁਹਾਨੂੰ ਸਾਰਿਆਂ ਨੂੰ ਦੱਸਿਆ ਹੈਗਾ ਹਨਾ ਵੀ ਨਹੀਂ ਟਾਈਮ ਲੱਗਦਾ ਹੈਗਾ, ਕਿਉਂਕਿ ਮੀਂਹਾਂ ਦੇ ਵਿੱਚ ਤੁਹਾਨੂੰ ਪਤਾ ਹੀ ਆ ਹਨਾ ਵੀ ਬਾਹਰ ਨਹੀਂ ਨਿਕਲ ਹੁੰਦਾ ਹੈਗਾ। ਫਿਰ ਇਦਾਂ ਵੀ ਮੀਂਹ ਦੇ ਵਿੱਚ ਇਦਾਂ ਹੁੰਦਾ ਵੀ ਲੰਮੇ ਪੈ ਜਾਓ, ਸੌਂ ਜਾਓ, ਸੁਸਤੀ ਪਈ ਰਹਿੰਦੀ ਮੈਨੂੰ ਤਾਂ ਮੀਂਹ ਦੇ ਵਿੱਚ। ਤੇ ਅੱਜ ਦਿਨ ਹੋ ਗਏ ਸਾਡੀ ਗਾਂ ਸੂਈ ਨੂੰ 5 ਤੇ ਆਪਾਂ ਲੱਗੇ ਖੀਰ ਬਣਾਉਣ। ਤੇ ਖੀਰ ਬਣਾ ਕੇ ਹੈਗਾ ਅੱਜ ਮੱਥਾ ਟੇਕਣਾ। ਉਸ ਤੋਂ ਬਾਅਦ ਕਹਿੰਦੇ ਹੁੰਦੇ ਨਾ, ਪਤਾ ਨਹੀਂ ਕਹਿੰਦੇ ਹੁੰਦੇ ਅੰਨ ਰਿਲਾਉਣਾ, ਮੰਮੀ ਹੁਣ ਇਦਾਂ ਹੀ ਕਹਿੰਦੇ ਵੀ ਅੰਨ ਰਿਲਾਉਣਾ ਆ ਕਹਿੰਦੇ ਆ ਉਹਨੂੰ। ਖੀਰ ਬਣਾ ਕੇ ਮੱਥਾ ਟੇਕ ਕੇ ਤੇ ਜਿਹੜਾ ਉਹ ਦੁੱਧ ਹੁੰਦਾ ਆ ਆਪਾਂ ਉਹ ਵਰਤ ਸਕਦੇ ਆ। ਤੇ ਹੁਣ ਬਾਹਰ ਰੱਖੀ ਓ ਆ ਚੁੱਲ੍ਹੇ ਤੇ ਖੀਰ, ਤੇ ਆ ਜਾਓ ਤੁਹਾਨੂੰ ਦਿਖਾਉਣੇ ਆ। ਫਿਰ ਬਾਅਦ ਚ ਮੰਮੀ ਜਾਊਗੇ ਮੱਥਾ ਟੇਕਣ। ਉਸ ਤੋਂ ਬਾਅਦ ਜਿਹੜਾ ਦੁੱਧ ਬਚਦਾ ਆ ਘਰ, ਉਹ ਆਪਾਂ ਸਾਰੇ ਜਾਣੇ ਜਿੱਦਾਂ ਘਰ 'ਚ ਖਾ ਪੀ ਸਕਦੇ ਆ ਨਾ ਕੁਛ ਵੀ। ਇੱਕ ਮਿੰਟ ਰੁਕੋ। ਪਹਿਲਾਂ ਤਾਂ ਹਾਂਜੀ, ਪਹਿਲਾਂ ਮੈਂ ਸੋਚਿਆ ਇਹਦੇ 'ਚ ਖੀਰ ਬਣਾਉਣੇ ਆ, ਫਿਰ ਸਾਡਾ ਪਤੀਲਾ ਜਿਹੜਾ ਇਹ ਛੋਟਾ ਪੈ ਗਿਆ। ਫਿਰ ਬਾਅਦ 'ਚ ਮੰਮੀ ਨੇ ਜਿਹੜੀ ਖੀਰ ਆ ਉਹ ਤੇ ਬਾਹਰ ਚੁੱਲ੍ਹੇ ਤੇ ਪਤੀਲੇ 'ਚ ਰੱਖੀ, ਕਿਉਂਕਿ ਖੀਰ ਸਾਡੀ ਜ਼ਿਆਦਾ ਹੈਗੀ। ਤੇ ਉਸ ਤੋਂ ਬਾਅਦ ਜਿਹੜੀ ਖੀਰ ਹੁੰਦੀ ਆ, ਅਸੀਂ ਸਾਰੇ ਘਰਾਂ 'ਚ ਜਿੱਦਾਂ ਆਪਣੇ ਜਿੰਨੇ ਵੀ ਆ ਤਾਏ ਚਾਚਿਆਂ ਦੇ ਘਰ ਹੁੰਦੇ, ਜਿੱਦਾਂ ਮੰਨ ਲਓ ਸਰੀਕੇ ਦੇ ਹਨਾ, ਵੀ ਉਹਨਾਂ ਸਾਰਿਆਂ ਨੂੰ ਆਪਾਂ ਵੰਡਣੀ ਹੁੰਦੀ ਘਰਾਂ 'ਚ ਆਪਣੇ ਆਪਣਿਆਂ 'ਚ ਹੀ। ਤੇ ਇਸ ਕਰਕੇ ਫਿਰ ਮੰਮੀ ਕਹਿੰਦੇ ਵੀ ਖੁੱਲੇ ਭਾਂਡੇ ਦੇ ਵਿੱਚ ਬਣਾਉਣੇ ਆ। ਤੇ ਹਲੇ ਖਲਾਰਾ ਸਾਡਾ ਸਾਰਾ ਉੱਦਾਂ ਹੀ ਪਿਆ ਆ, ਬੈਕਗਰਾਉਂਡ ਜਿਹੜਾ ਪਿੱਛੇ ਤੁਸੀਂ ਇਗਨੋਰ ਕਰਿਓ, ਕਿਉਂਕਿ ਟਾਈਮ 9 ਵੱਜ ਗਏ ਆ। ਤੇ ਖਲਾਰਾ ਆਪਣਾ ਚੱਕਣਾ, ਹਲੇ ਬੱਚੇ ਸਕੂਲ ਭੇਜੇ ਆ, ਬੱਚੇ ਸਕੂਲ ਭੇਜ ਕੇ ਤਾਂ ਆਪਾਂ ਖੀਰ ਦੁਆਲੇ ਹੋ ਗਏ, ਕੱਪੜੇ ਕੁੱਪੜੇ ਵਾਸ਼ ਕਰਨ ਲੱਗ ਪਈ, ਬਾਹਰ ਹਵੇਲੀ ਦਾ ਕੰਮ ਕੀਤਾ ਤੇ ਹਲੇ ਸਫਾਈਆਂ ਦਾ ਸਾਰਾ ਕੰਮ ਰਹਿੰਦਾ ਆ। ਠੀਕ ਆ ਜੀ, ਆਹ ਦੇਖੋ ਸਾਡੀ ਖੀਰ, ਆਹ ਚੈੱਕ ਕਰੋ। ਓਹੋ, ਗਰਮ ਬਹੁਤ ਆ। ਆ ਲਓ, ਬਸ ਬਣ ਚੱਲੀ ਐ ਹੁਣ, ਮੱਠੇ ਮੱਠੇ ਸੇਕ ਤੇ ਹੋ ਜਾਣੀ ਆ। ਅੱਜ ਬਹੁਤ ਦਿਨਾਂ ਬਾਅਦ ਇਹ ਚੁੱਲ੍ਹਾ ਵਿਚਾਰਾ ਬਾਲਿਆ, ਨਹੀਂ ਤਾਂ ਆਪਾਂ ਲੋਹ ਤੇ ਰੋਟੀ ਬਣਾ ਲਈਦੀ ਸੀਗੀ ਤੇ ਚੁੱਲ੍ਹਾ ਕਦੀ ਬਾਲਿਆ ਹੀ ਨਹੀਂ ਉਹ। ਚਲੋ ਇਹਨੂੰ ਢੱਕ ਦਿੰਨੇ ਆ, ਆਪੇ ਸੇਕ ਦੇ ਨਾਲ ਹੋ ਜੂਗੀ। ਲਓ ਜੀ, ਮੰਮੀ ਮੱਥਾ ਟੇਕ ਆਏ ਆ ਤੇ ਹੁਣ ਜਿਹੜੀ ਖੀਰ ਸੀਗੀ ਬਾਕੀ, ਉਹ ਸਾਰੀ ਅਸੀਂ ਪਤੀਲੇ ਦੇ ਵਿੱਚ ਰਲਾ ਦੇਣੀ ਆ। ਮੰਮੀ, ਸੰਘਣੀ ਨਹੀਂ ਹੋ ਗਈ ਜ਼ਿਆਦਾ? ਲੈ ਵੀ ਤੁਸੀਂ ਕਹਿੰਦੇ ਸੀ ਉੱਤੇ ਰਹਿਣ ਦੇ ਪਈ।
ਮੈਂ ਕਿਹਾ ਸੀ ਨਹੀਂ ਲਾ ਲਈ।
ਮੈਂ ਤਾਂ ਕਹਿ ਕਹਿੰਦੇ ਉੱਤੇ ਵਿਚਾਰੀ
ਲਾ ਕੇ ਅੰਦਰ ਰੱਖ ਦੇ ਹੁਣ।
ਖੀਰ, ਸਾਡੀ ਖੀਰ ਵਿਚਾਰੀ ਜ਼ਿਆਦਾ ਹੀ ਸੰਘਣੀ ਹੋ ਗਈ ਆ ਹੁਣ। ਵਾਹਿਗੁਰੂ ਸਤਨਾਮ ਜੀ, ਸਾਡੇ ਘਰ ਕਦੀ ਦੁੱਧ ਨਾ ਮੁੱਕਣ ਦਿਓ। ਬੜੇ ਔਖੇ ਕੱਢੇ 3-4 ਮਹੀਨੇ। ਹਾਂ।
ਆਹੋ। ਖਾਸ ਕਰਕੇ ਪਤਾ ਕੀ, ਗਰਮੀਆਂ ਕੱਢਣੀਆਂ ਬੜੀਆਂ ਔਖੀਆਂ ਦੁੱਧ ਤੋਂ ਬਿਨਾਂ। ਸਿਆਲਾਂ ਨੂੰ ਤਾਂ ਹਲੇ ਸਰ ਜਾਂਦਾ ਆ। ਖੀਰ ਸਾਡੀ ਜ਼ਿਆਦਾ ਵਿਚਾਰੀ ਚੁੱਲ੍ਹੇ ਦੇ ਉੱਤੇ ਪਈ ਪਈ ਜ਼ਿਆਦਾ ਹੀ ਕੜ੍ਹ ਗਈ। ਮੈਂ ਪਤੀਲਾ ਚੱਕਿਆ ਨਹੀਂ ਉਹ।
ਮੈਂ ਕਿਹਾ ਵੀ ਕਹਿ ਕੇ ਗਈ, ਮੈਂ ਕਿਹਾ ਲਾਹ ਕੇ ਅੰਦਰ ਰੱਖੀ।
ਮੈਂ ਕਿਹਾ ਚੱਲ ਥੋੜ੍ਹੀ ਪਤਲੀ ਆ, ਸੰਘਣੀ ਹੋ ਜੂਗੀ, ਉਹ ਜ਼ਿਆਦਾ ਹੀ ਹੋ ਗਈ, ਫਿਰ ਮੁੜ ਕੇ ਮੈਂ ਕੰਮ ਲੱਗ ਪਈ ਕਰਨ। ਚਲੋ ਕੋਈ ਗੱਲ ਨਹੀਂ, ਖਾਣੀ ਆ, ਢਿੱਡ 'ਚ ਹੀ ਜਾਣੀ, ਏਦਾਂ ਹੀ ਖਾ ਲੈਣੀ ਅਸੀਂ। ਹੁਣ ਵੰਡ ਆਈਏ ਸਾਰੇ ਘਰਾਂ 'ਚ ਕਿ ਹਲੇ ਠਹਿਰ ਕੇ ਵੰਡਣੀ?
ਵੰਡ ਲਾ ਹੁਣ।
ਮੈਂ ਦੇ ਕੇ ਆਵਾਂ ਕਿ ਤੁਸੀਂ ਦੇ ਕੇ ਆਉਂਗੇ?
ਦੇ ਆ ਤੇ ਸਮਾਨ ਚ ਪਾ ਕੇ।
ਹਿੱਚ ਪਾ ਦਿਓ, ਫਿਰ ਮੈਂ ਦੇ ਕੇ ਆਉਣੀ ਆ। ਹਿੱਚ ਪਾ ਦਿਓ। ਚਲੋ ਹੁਣ ਆਪਾਂ ਖੀਰ। ਛੋਟੀ ਕੜਛੀ ਰੱਖਣੀ ਸੀ, ਉਹਨਾਂ ਸੋਹਣਾ ਪੈ ਜਾਣਾ ਸੀਗਾ। ਹੁਣ ਮੈਂ ਵੰਡ ਕੇ ਆਉਣੀ ਆ ਸਾਰੇ ਘਰਾਂ 'ਚ। ਇਹਨੇ ਹੁਣ ਦੇਖ ਕੇ ਮੂੰਹ ਘੁਮਾ ਲੈਣਾ। ਫੜ ਡੋਲੂ, ਵਿਹਲਾ ਕਰਕੇ ਦੋ, ਖੀਰ ਖਾਓ। ਲੈ ਲੈ, ਜਦਾਬ ਕਿਤੇ ਵਲੌਗ ਵੀਡੀਓ ਨਹੀਂ ਬਣਾਉਂਦਾ ਹੁੰਦਾ। ਫੜ ਕੇ ਤੇ ਖੀਰ ਦਾ ਖਲਾਰਾ ਨਾ ਪਾ ਦੇਈਂ ਇੱਥੇ।
ਚਮਚਾ ਨਹੀਂ ਲਿਆਂਦਾ?
ਕੜਛੀ ਨਾ ਲਿਆ ਕੇ ਦਵਾਂ ਤੈਨੂੰ? ਜ਼ਿਆਦਾ ਹੀ ਭਰਤੀ ਮੰਮੀ ਨੇ।
ਲੈ ਭਰਾਵਾ, ਕੱਢ ਲੈ।
ਭਰਾਵਾ, ਮੈਂ ਕਿਹਾ ਜ਼ਿਆਦਾ ਭਰਨੀ ਚਾਹੀਦੀ ਸੀ ਮੰਮੀ ਨੂੰ।
ਜ਼ਿਆਦਾ ਭਰਤੀ ਨੇ, ਕੱਢ ਲੈ।
ਆਹੋ, ਮੈਂ ਤੈਨੂੰ ਗੱਲ ਵੀ ਨਹੀਂ ਸਮਝ ਆਉਂਦੀ, ਲੱਲੂ ਹੀ ਆ ਤੂੰ। ਫੜ, ਫੜ।
ਉਹ ਉੱਥੇ ਫੜਾ ਦੋ ਹੁਣ।
ਚੱਲ, ਆ ਲੈ ਫੜ ਫੇਰ।
ਕੀ?
ਫੋਨ ਆ। ਆ ਜਾ। ਉਹ ਭੈਣ ਨੂੰ ਤੁਹਾਡੀ ਨੂੰ। ਉਹ ਮੈਂ ਕੱਟ ਦੂੰਗੀ। ਆ ਜਾ। ਸਾਰੇ ਕੱਪੜਿਆਂ ਤੋਂ ਬਾਹਰ ਹੀ ਤੁਰੇ ਫਿਰਦੇ ਆ।
ਹੋਰ?
ਆ ਲਓ ਖੀਰ।
ਟੇਕ ਆਏ ਮੱਥਾ?
ਹੋਰ ਮੰਮੀ, ਟੇਕ ਕੇ ਆਈ ਹੁਣ। ਖੀਰ ਵਿਚਾਰੀ ਸਾਡੀ ਸੰਘਣੀ ਆ ਓਏ। ਖੀਰ ਸਾਡੀ ਸੰਘਣੀ ਹੋ ਗਈ ਜ਼ਿਆਦਾ।
ਚੱਲ ਕੋਈ ਨਹੀਂ, ਦੁੱਧ ਸਾਡੇ ਹੈਗਾ, ਅਸੀਂ ਆਪ ਪਾ
ਆਹ ਦੁੱਧ ਪਾ ਕੇ ਖਾ ਲਿਓ ਤੁਸੀਂ।
ਹੋਰ ਕੀ।
ਆਹੋ।
ਬਹੁਤ ਵਧੀਆ ਹੋਇਆ।
ਚੱਕੋ ਫੇਰ ਡੋਲੂ ਸਾਡਾ ਵਿਹਲਾ ਕਰ ਦੋ ਹੁਣ। ਹੋਰ ਵੀ ਘਰਾਂ 'ਚ ਜਾਣਾ ਅਸੀਂ।
ਡੋਲੂ ਨਹੀਂ ਨਾਲ ਦਿੰਦੇ ਨਹੀਂ?
ਨਹੀਂ, ਇਹ ਡੋਲੂ ਨਹੀਂ ਨਾਲ ਅਸੀਂ ਦਿੰਦੇ, ਕੱਲੀ ਖੀਰ ਹੀ ਦਿੰਦੇ ਆ।
ਡੋਲੂ ਵੀ ਨਾਲ ਹੀ ਚਾਹੀਦਾ ਫੇਰ।
ਉਹ ਕੋਈ ਨਹੀਂ, ਅਸੀਂ ਦੂਜੇ ਲਿਆ ਕੇ ਰੱਖਦੇ ਆ ਪਲਾਸਟਿਕ ਵਾਲੇ।
ਆਹੋ।
ਆਹੋ। ਮੁਕਾ ਲਿਆ ਕੰਮ?
ਹੋਰ, ਹੋਰ।
ਚਲੋ ਵਧੀਆ।
ਖਾਣੀ ਆ।
ਰੋਟੀਆਂ ਨੂੰ 12 ਵੱਜ ਜਾਂਦੇ ਆ ਖਾਂਦਿਆਂ ਨੂੰ।
ਹੋਰ, ਹਜੇ ਹੁਣ ਨਹਾਉਣਾ ਨੂਣਾ ਇਹਨਾਂ ਨੇ।
ਹਾਂ। ਅੱਛਾ, ਆਹ ਹੈਗੇ ਨਾ ਏਦਾਂ ਨਾਲ ਚਿਪਕ ਜਾਂਦੇ ਆ ਇਹ।
ਹੋਰ।
ਇਹ ਤੇ ਉਹ ਲੱਗਾ ਆ ਨਾ ਗੂੰਦ ਜਿਹਾ। ਮੈਂ ਵੀ ਮੰਗਾਉਣੇ ਆ।
ਇੱਥੇ ਤਾਂ ਪਾਟ ਵੀ ਗਿਆ ਆ।
ਅੱਛਾ, ਉਹ ਫਿਰ ਮੈਨੂੰ ਲੱਗਦਾ ਤੁਸੀਂ ਰੋਟੀ ਉੱਤੇ ਰੱਖ ਕੇ ਬਣਾਉਂਦੇ ਹੋਣੇ ਆ।
ਇੱਥੇ ਵੇਲਦੀ ਆ।
ਤਾਂ ਹੀ ਫਿਰ।
ਰੋਟੀ ਤਾਂ ਇੱਥੇ ਵੇਲ ਹੁੰਦੀ ਆ। ਇੱਥੇ ਪਰਾਤ ਹੁੰਦੀ ਆ।
ਅੱਛਾ। ਉਹ ਫਿਰ ਨਾਲ ਰਗੜ ਰਗੜ ਕੇ ਉਹ ਹੋ ਗਿਆ।
ਹਾਂ, ਨਹੀਂ ਜਾਣਾ।
ਚਲੋ, ਸਾਡੇ ਲਿਫਾਫੇ 'ਚ ਹੀ ਖੰਡ ਲੱਗੀ ਪੈਣ। ਕੱਲ੍ਹ ਇਹਦੇ 'ਚ ਪਰੌਂਠੇ ਪੈਕ ਹੋ ਕੇ ਆਏ ਸੀਗੇ, ਅੱਜ ਇਹਦੇ 'ਚ ਹੁਣ ਖੰਡ ਚੱਲੀ ਆ।
ਖੰਡ ਪੈਕ ਕਰਕੇ ਦੇ ਦੇਣੀ ਆ।
ਆਹੋ, ਵਿੱਚੇ ਹੀ ਰੱਖ ਦਿਓ, ਰੱਖ ਹੋ ਜੂ।
ਦੇਖਦੀ ਆ ਹੁਣ।
ਹੋਰ ਨਾ ਬਾਅਦ 'ਚ ਕੱਢਣੀ ਔਖੀ ਹੋ ਜਾਵੇ ਸਾਨੂੰ।
ਇਹ ਤਾਂ ਨਿਕਲ ਹੀ ਜਾਣੀ ਆ। ਇਹਦਾ ਕੀ ਆ, ਇਹ ਤਾਂ ਉਦਾਂ ਹੀ ਵੀ ਢੇਰੀ ਹੋਇਆ ਕਰਦੇ, ਉਹਦੇ ਐ ਨਿਕਲ ਜਾਊ।
ਆਹੋ, ਕਾਗਜ਼ ਭਾਵੇਂ ਗਿੱਲਾ ਹੋ ਕੇ ਨਾਲ ਹੀ ਲੱਗਾ ਰਹਿ ਜਾਵੇ। ਚਲੋ ਚਲੀਏ, ਹੋਰ ਘਰਾਂ 'ਚ ਵੀ ਦੇ ਆਈਏ।
ਹੋਰ, ਹੋਰ।
ਮੁੰਡਾ ਪਤਾ ਨਹੀਂ ਕਿੱਥੇ ਨੂੰ ਚੱਲਾ ਅੱਜ ਤਿਆਰ ਤਿਊਰ ਹੋ ਕੇ। ਮੈਨੂੰ ਕਹਿੰਦਾ ਸੈਂਟ ਹੈਗਾ, ਕਰੀਮ ਹੈਗੀ। ਇੰਨਾ ਤਾਂ ਕੋਈ ਵਿਆਹ ਤੇ ਜਾਣ ਲੱਗਾ ਨਹੀਂ ਤਿਆਰ ਹੁੰਦਾ ਜਿੰਨਾ ਤੂੰ ਕੁਛ ਇੰਨਾ ਮੰਗੀ ਜਾਂਦਾ ਹੈ। ਲੈ, ਬਰਾਤੇ ਜਾਣਾ ਆ ਤੂੰ, ਜਿਹੜੇ ਵਾਲ ਕਟਾਉਣੇ ਆ? ਇਧਰੋਂ ਲੱਗਾ ਆ, ਨਾਲੇ ਹਲੇ ਮੈਂ ਹੁਣੇ ਪੋਚੇ ਲਾਏ ਆ। ਰੁਕ ਜਾ, ਤੈਨੂੰ ਇੱਥੇ ਹੀ ਲਿਆ ਕੇ ਦਿੰਨੀ। ਇੱਥੇ ਆ ਡਰਾਅ 'ਚ। ਆ ਦੇ ਮੂਹਰੇ ਪਿਆ। ਇਹ ਤੁਹਾਡੇ ਵਰਗਿਆਂ ਲਈ ਅਸੀਂ ਉੱਦਾਂ ਰੱਖਿਆ ਆ ਵੀ ਕੋਈ ਵਾਧੂ ਘਾਟੂ ਮੰਗਣ ਆ ਜਾਂਦਾ ਹੁੰਦਾ। ਪਾ ਲਾ ਭਰਾਵਾ। ਹੁਣ ਅੰਦਰ ਨੂੰ ਵੜ ਗਿਆ ਨੇ, ਬਾਅਦ ਚ ਪਾਉਣਾ, ਮੈਨੂੰ ਪੱਕਾ ਪਤਾ। ਚੱਲ ਪਾ ਲਾ, ਪਾ ਲਾ, ਪਾ ਲਾ। ਕਰੀਮ ਵੀ ਹੈਗੀ, ਉਹ ਵੀ ਦਿੰਨੀ ਆ।
ਕਰੀਮ ਲਾਉਣਾ, ਵਾਲ ਕਟਾਉਣੇ, ਕਰੀਮ।
ਹਲੇ ਵਾਲ ਕਟਾਉਣੇ, ਕਰੀਮ ਲਾ ਕੇ ਕੀ ਕਰਨਾ ਤੂੰ? ਇਹ ਚੱਲਾ ਕਿੱਥੇ ਆ ਇਹ ਮੁੰਡਾ ਅੱਜ? ਇਹ ਨਹੀਂ ਸਮਝ ਆਉਂਦੀ ਮੈਨੂੰ।
ਕਿਤੇ ਨਹੀਂ ਚੱਲਣਾ।
ਹਾਂ।
ਸ਼ਹਿਰ ਨੂੰ ਚੱਲਣਾ ਬਸ।
ਸ਼ਹਿਰ ਨੂੰ। ਬਿੱਲ ਤਾਰਨ? ਕਿਸ਼ਤ ਤਾਂ, ਕਿਸ਼ਤ ਤਾਰਨ ਚੱਲਾ, ਇੰਨਾ ਤਿਆਰ ਹੋ ਕੇ ਸ਼ੀਸ਼ੇ 'ਚ ਹੀ ਦੇਖੀ ਜਾਂਦਾ ਘੜੀ ਘੜੀ। ਉਹ ਪਾ ਲਾ ਕੱਢ ਕੇ, ਡਰਾਮੇ ਜਿਹੇ ਨਾ ਕਰ, ਮੈਨੂੰ ਪਤਾ ਜਦੋਂ ਕੈਮਰਾ ਮੈਂ ਆਫ ਕਰਤਾ ਫੇਰ ਵੀ ਤਾਂ ਛੱਡ ਤਾਂ ਦੇ। ਦੇਖਿਆ? ਮੈਨੂੰ ਪਤਾ ਹੀ ਹੈਗਾ, ਮੈਂ ਕਿਹਾ ਜਦੋਂ ਮੈਂ ਬੰਦ ਕਰਤਾ ਫੇਰ ਹੀ ਪਾਉਣਾ। ਚੱਲ, ਬਸ ਇੰਨਾ ਕੁ ਕੰਮ ਹੀ ਹੈ ਨਾ। ਚੱਲ ਕੋਈ ਨਹੀਂ, ਹੁਣ ਤਾਂ ਪਾ ਲਿਆ, ਹੁਣ ਖਰਾ ਹੋਵੇ ਨਾ ਹੋਵੇ।
ਪੈਸੇ ਕਿੱਥੇ ਲੱਗੇ ਨੇ?
ਪੈਸੇ ਹੀ ਪੈਸੇ ਲੱਗੇ ਹੋ ਉੱਤੇ ਤੱਕ, ਦੇਖ ਤਾਂ ਮਨੀ ਪਲਾਂਟ।
ਲੈ ਜਾਵਾਂ 500 ਤੋੜ ਕੇ?
ਲੈ ਜਾ, ਲੈ ਜਾ, ਖਰਚ ਆਈਂ। ਇਹਨਾਂ ਦਾ ਕੁੰਡਾ ਇੰਨਾ ਭਾਰਾ, ਮੇਰੇ ਵਰਗੀ ਤੋਂ ਘੁੰਮਦਾ ਵੀ ਨਹੀਂ ਇਹ।
ਬਸ ਨਹੀਂ ਨਾ ਮੇਰੀ ਖੀਰ ਲੱਗ ਗਿਆ।
ਹੋਰ, ਹੋਰ, ਮੈਂ ਕਿਹਾ ਮੈਂ ਵੰਡ ਆਵਾਂ। ਤੜਕਾ ਲੱਗਦਾ? ਕੀ ਬਣਾਉਂਦੇ? ਬੜੀ ਸਮੈਲ ਠਾਈ ਓ ਆ। ਬੜੀ ਸੋਹਣੀ ਫਰੈਗਰੈਂਸ ਆਉਂਦੀ ਆ, ਖੁਸ਼ਬੂ ਆਉਂਦੀ, ਖੁਸ਼ਬੂ। ਅੱਛਾ ਜੀ।
ਚਾਚੇ ਤੇਰੇ ਨਾਲ ਤੋਰੀਆਂ ਲਾਈਆਂ ਤੇ ਮੈਂ ਕਿਹਾ ਮੇਰੀ
ਅੱਛਾ, ਠੀਕ ਆ, ਤੋਰੀਆਂ ਬਣਦੀਆਂ। ਚੱਲ, ਆ ਵਧੀਆ। ਆਰਾਮ ਨਾਲ ਆਪਣੇ ਜੋਗੇ ਦੋ ਤੋਰੀਆਂ ਲਾਹੀਆਂ ਤਾਂ ਕੱਟੀਆਂ ਤਾਂ ਬਣਾ ਲਈਆਂ।
ਮੈਂ ਕਿਹਾ ਵੀ ਆ ਤੋਰੀਆਂ ਦੋ ਤੋੜ ਲਵਾਂ, ਕਹਿਣ
ਕੀ ਕਹਿੰਦੇ, ਰਹਿਣ ਦੇ? ਹੈਂ? ਮੰਮੀ ਨੇ ਤੋੜ ਨਹੀਂ ਦਿੱਤੀਆਂ?
ਹੈਂ?
ਤੋੜ ਲੈਣੀਆਂ ਸੀਗੀਆਂ।
ਨਾ, ਨਾ।
ਹਾਂ। ਦੱਸ ਤਾਂ।
ਫਿਰ ਮੈਂ ਹੁਣ ਜੋਗੀ ਬਣਾ
ਅੱਛਾ, ਅੱਛਾ ਜੀ। ਚੱਲ ਵਧੀਆ।
ਮੈਂ ਤਾਂ ਚਾਹ ਰੱਖੀ, ਮੈਂ ਕਿਹਾ ਚਾਹ ਰੱਖ ਲਵਾਂ ਨਾਲ ਹੀ।
ਨਾਲੇ ਚਾਹ, ਨਾਲੇ ਇੱਕ ਪਾਸੇ ਸਬਜ਼ੀ।
ਦੇਸੀ ਘਿਓ ਚ ਲਾਇਆ ਤੜਕਾ? ਦੇਸੀ ਘਿਓ ਚ ਲਾਇਆ ਤੜਕਾ?
ਨਹੀਂ, ਤੇਲ।
ਕਿ ਤੇਲ 'ਚ? ਉਹ ਇਦਾਂ ਲੱਗਦਾ ਵੀ ਜਿੱਦਾਂ ਦੇਸੀ ਘਿਓ ਦਾ ਆਉਂਦਾ ਆ।
ਨਹੀਂ, ਨਹੀਂ, ਦੇਸੀ ਘਿਓ।
ਆਹੋ।
ਦੇਸੀ ਘਿਓ ਤੋਂ। ਇਹ ਸਾਨੂੰ ਦੇਸੀ ਨਹੀਂ ਮਾਰਦਾ ਰਹਿੰਦਾ।
ਲਓ, ਅੱਜ ਤੁਹਾਨੂੰ ਅਸੀਂ ਆਪਣੀ ਚਾਚੀ ਦੀ ਰਸੋਈ ਦਿਖਾਤੀ। ਪਹਿਲਾਂ ਮੈਂ ਉਧਰ ਜਸਵੰਤ ਚਾਚੀ ਦੇ ਜਾ ਕੇ ਆਈ।
ਹਾਂ।
ਉਹਨੂੰ ਦੇ ਕੇ ਆਈ, ਫਿਰ ਮੈਂ ਕਿਹਾ ਇੱਧਰ ਜਾ ਆਵਾਂ, ਸੋਨੂੰ ਘਰ ਹੈ ਨਹੀਂ ਉਹ। ਆਹੋ। ਸਾਰਿਆਂ ਦੀਆਂ ਰਸੋਈਆਂ ਅੱਜ ਤੁਹਾਨੂੰ ਦਿਖਾਤੀਆਂ। ਸਾਡੀਆਂ ਵੀ ਇਦਾਂ ਦੀਆਂ ਹੀ ਆ ਮਾੜੀਆਂ ਮੋਟੀਆਂ। ਸਾਰੇ ਸਾਡੇ ਵਰਗੇ ਹੀ ਆ ਜਿੱਦਾਂ ਦੀਆਂ ਸਾਡੀਆਂ ਰਸੋਈਆਂ। ਭਾਂਡੇ ਸਾਡੇ ਵਾਧੂ, ਭਾਂਡੇ ਰੱਖਣ ਨੂੰ ਸਾਨੂੰ ਥਾਂ ਨਹੀਂ ਮਿਲਦੀ, ਰਸੋਈਆਂ ਸਾਡੀਆਂ ਛੋਟੀਆਂ ਛੋਟੀਆਂ ਆ। ਭਾਂਡੇ ਸਾਡੇ ਆਲੇ ਦੁਆਲੇ ਵਿਚਾਰੇ ਖਿੱਲਰੇ ਰਹਿੰਦੇ ਆ। ਚਲੋ,
ਵਧੀਆ।
ਇਹ ਵੀ ਚਲੋ ਵਧੀਆ ਟਾਈਮ ਸਰੀ ਜਾਂਦਾ। ਕੀ ਇਹ ਥੋੜੀ ਸੰਘਣੀ ਹੋ ਗਈ ਹੈ ਨਾ? ਉਹ ਉੱਤੇ ਹੀ ਉਹ ਪਤੀਲਾ ਮੈਂ ਰੱਖ ਛੱਡਿਆ, ਮੰਮੀ ਮੈਨੂੰ ਕਹਿ ਕੇ ਗਏ ਵੀ ਪਤੀਲਾ ਲਾਹ ਲਈਂ, ਮੈਨੂੰ ਚੇਤਾ ਹੀ ਭੁੱਲ ਗਿਆ ਕੰਮ 'ਚ। ਅੱਛਾ। ਉਹ ਫਿਰ ਸੰਘਣੀ ਹੋ ਗਈ ਪਈ ਪਈ ਉੱਤੇ ਹੀ। ਗਰਮੀ ਵੀ ਕਿੱਦਾਂ ਹੋਈ ਹੋਈ ਆ।
ਹਾਂ, ਇਹ ਠੀਕ ਆ।
ਬਸ ਚਾਚੀ ਚਲਾ ਹੁਣ, ਮੈਂ ਕਿਹਾ ਫੇਰ ਮੈਂ ਵੀ ਰੋਟੀ ਖਾਣੀ ਜਾ ਕੇ।
ਰੋਟੀ ਤੋਰੀਆਂ ਨਾਲ ਖਾ ਲਈ।
ਨਹੀਂ ਬਸ। ਹਾਂ।
ਲੈ ਜਾ, ਰੋਟੀ ਖਾ ਕੇ ਜਾ।
ਨਹੀਂ ਨਹੀਂ, ਚਲੀਏ ਹੁਣ। ਲਓ ਜੀ, ਖੀਰ ਆਪਾਂ ਵੰਡ ਆਏ ਆ ਤੇ ਹਲੇ ਆਪਣੇ ਦੋ ਘਰ ਰਹਿੰਦੇ ਆ, ਉਹ ਘਰ ਹੈ ਨਹੀਂ ਸੀਗੇ ਦੀਦੀ ਹੁਣੀ, ਯਾਨੀ ਕਿ ਮੇਰੀਆਂ ਜਠਾਣੀਆਂ, ਉਹਨਾਂ ਨੂੰ ਆਪਾਂ ਸ਼ਾਮਾਂ ਨੂੰ ਦੇ ਦੇਵਾਂਗੇ ਤੇ ਹੁਣ ਆਪਾਂ ਖਾ ਲਈਏ। ਤੇ ਸਾਰੇ ਜਣੇ ਨਾ ਇੱਕ ਗੱਲ ਜ਼ਰੂਰ ਦੱਸਿਓ ਹਨਾ ਵੀ ਅੰਨ ਰਿਲਾਉਣਾ ਕਿਹਨੂੰ ਕਹਿੰਦੇ ਆ ਤੇ ਇਹ ਕਿਉਂ ਜ਼ਰੂਰੀ ਆ ਹਨਾ, ਕਿਉਂਕਿ ਤੁਹਾਨੂੰ ਮੈਂ ਦੱਸਦੀ, ਅੱਜ 2 ਦਿਨ ਪਹਿਲਾਂ, ਮੈਨੂੰ ਲੱਗਦਾ ਪਰਸੋਂ ਦੀ ਗੱਲ ਆ ਸ਼ਾਇਦ, ਤੇ ਜਿਹੜਾ ਦੁੱਧ ਸੀਗਾ ਨਾ, ਅਸੀਂ ਦੁੱਧ ਦੇ ਨਾਲ ਬਿਸਕੁਟ ਖਾ ਲਏ ਸਵੇਰ ਨੂੰ ਉੱਠ ਕੇ। ਢਿੱਲੋਂ ਸਾਹਿਬ ਕਹਿੰਦੇ ਵੀ ਚੱਲ ਦੁੱਧ ਗਰਮ ਕਰ ਲਾ ਤੇ ਨਾਲ ਕੁਛ ਖਾਣ ਨੂੰ ਲੈ ਆ, ਤੇ ਬਿਸਕੁਟ ਸੀਗੇ ਘਰ ਪਏ, ਬਿਸਕੁਟ ਸੀਗੇ ਘਰ ਪਏ, ਤਾਂ ਮੈਂ ਨਾ ਉਹ ਪਲੇਟ 'ਚ ਰੱਖ ਕੇ ਲੈ ਗਈ, ਤਾਂ ਅਸੀਂ ਨਾ ਦੋਨਾਂ ਨੇ ਦੁੱਧ ਦੇ ਨਾਲ ਉਹ ਬਿਸਕੁਟ ਖਾ ਲਏ। ਤੇ ਬਾਅਦ 'ਚ ਨਾ ਮੰਮੀ ਕਹਿੰਦੇ ਵੀ ਇਹਦੇ ਨਾਲ ਨਾ ਕੁਛ ਵੀ ਖਾਣਾ ਪੀਣਾ ਨਹੀਂ ਹੈਗਾ ਤੁਸੀਂ ਹਲੇ ਤੱਕ, ਜਿੰਨਾ ਟਾਈਮ ਆਪਾਂ ਖੀਰ ਬਣਾ ਕੇ ਮੱਥਾ ਨਹੀਂ ਟੇਕ ਲੈਂਦੇ ਹੈਗੇ। ਮੈਂ ਕਿਹਾ ਮੰਮੀ, ਅਸੀਂ ਤਾਂ ਸਵੇਰੇ ਬਿਸਕੁਟ ਖਾ ਲਏ। ਮੰਮੀ ਕਹਿੰਦੀ ਅੰਨ ਤਾਂ ਤੁਸੀਂ ਪਹਿਲਾਂ ਹੀ ਰਲਾ ਦਿੱਤਾ ਆ। ਤੇ ਮੈਨੂੰ ਦੱਸਿਓ ਵੀ ਇਹ ਚੀਜ਼ ਏਦਾਂ ਵੀ ਹੁੰਦੀ ਆ ਵੀ ਜੇ ਆਪਾਂ ਦੁੱਧ ਦੇ ਨਾਲ ਪਹਿਲੇ ਹੀ ਕੁਛ ਖਾ ਪੀ ਲਈਏ ਤਾਂ ਉਹਨੂੰ ਕਹਿ ਦਿੰਦੇ ਵੀ ਅੰਨ ਰਲਿਆ ਵੀ। ਮੈਨੂੰ ਤਾਂ ਹੁਣ ਚਲੋ ਇੰਨਾ ਨਹੀਂ ਪਤਾ ਹੈਗਾ, ਬਾਕੀ ਤੁਸੀਂ ਸਾਰੇ ਜਾਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਜੋ ਅਸੀਂ ਕੀਤਾ ਆ ਉਹ ਗਲਤ ਆ, ਵੀ ਉਹ ਜਿੰਨਾ ਟਾਈਮ ਖੀਰ ਨਹੀਂ ਬਣਦੀ, ਮੱਥਾ ਨਹੀਂ ਟੇਕਦੇ, ਓਨਾ ਟਾਈਮ ਆਪਾਂ ਦੁੱਧ ਦੇ ਨਾਲ ਕੋਈ ਵੀ ਚੀਜ਼ ਖਾ ਪੀ ਨਹੀਂ ਸਕਦੇ। ਇਕੱਲਾ ਦੁੱਧ ਪੀ ਸਕਦੇ ਆ, ਪਰ ਉਹਦੇ ਨਾਲ ਕੋਈ ਵੀ ਚੀਜ਼ ਖਾਣੀ ਪੀਣੀ ਨਹੀਂ। ਉਹ ਮੈਨੂੰ ਦੱਸਿਓ ਵੀ ਇਹ ਕਿਉਂ ਆ ਤੇ ਕਾਹਤੇ ਜ਼ਰੂਰੀ ਆ ਵੀ ਹਾਂ ਵੀ ਓਨੇ ਦਿਨ ਨਹੀਂ ਕੁਛ ਵੀ ਖਾਣਾ ਪੀਣਾ। ਜਿਹਨਾਂ ਨੂੰ ਪਤਾ, ਸਾਰੇ ਜਾਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਅੰਨ ਰਿਲਾਉਣਾ ਕਿਹਨੂੰ ਕਹਿੰਦੇ ਆ ਤੇ ਇਹ ਕਿਉਂ ਜ਼ਰੂਰੀ ਆ ਤੇ ਓਨੇ ਦਿਨ ਆਪਾਂ ਕਿਉਂ ਨਹੀਂ ਕੋਈ ਚੀਜ਼ ਦੁੱਧ ਦੇ ਨਾਲ ਖਾ ਸਕਦੇ। ਠੀਕ ਆ ਜੀ, ਤੇ ਲਓ ਫਿਰ ਮੈਂ ਢਿੱਲੋਂ ਸਾਹਿਬ ਨੂੰ ਪਾ ਕੇ ਦੇ ਦੇਵਾਂ ਤੇ ਖਾ ਲਈਏ। ਤੇ ਸਾਰੇ ਜਾਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਆ ਨੈਕਸਟ ਵਲੌਗ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।